ਜੀ ਆਇਆਂ ਨੂੰ। ਮੀਂਹ ਹੈਗਾ ਬਹੁਤ ਜ਼ਿਆਦਾ, ਰਾਤ ਵੀ ਬੱਦਲ ਪੈਂਦਾ ਰਿਹਾ। ਤੇ ਸਾਡੀ ਜਿਹੜੀ ਛੱਤ ਆ ਚੱਕੀ ਦੀ, ਉਹ ਲਗਭਗ ਸਾਰੀ ਨਾ ਬਾਲਿਆਂ ਤੇ ਪਾਈ ਹੋਈ ਆ। ਤੇ ਮੀਂਹ ਨੇ ਤਾਂ ਲੈਂਟਰ ਚੋਣ ਲਾਤੇ, ਪਰ ਆਹ ਹਾਲਾਤ ਬਣ ਗਏ ਇੱਥੇ, ਬਹੁਤ ਜ਼ਿਆਦੇ ਬਹੁਤ ਜ਼ਿਆਦੇ ਨਜਾਇਜ਼ ਹੀ ਚੋ ਗਿਆ, ਕਿਉਂਕਿ ਸਾਨੂੰ ਪਤਾ ਨਹੀਂ ਸੀਗਾ ਵੀ ਉੱਤੇ ਕੁਛ ਹੈਗਾ ਕਿ ਨਹੀਂ। ਉੱਤੋਂ ਸਫਾਈ ਸਫੂਈ ਕਰਾਈ ਆ, ਪਰ ਸਫਾਈਆਂ ਕੀ ਕਰਨਗੀਆਂ ਤੇ ਗਰੀਬਾਂ ਦੇ ਘਰਾਂ 'ਚ ਹਾਲ ਕੀ ਹੋਊ। ਚੱਕੀ ਦੋ ਦਿਨ ਤਾਂ ਮੇਰੇ ਖਿਆਲ 'ਚ ਨਹੀਂ ਚੱਲਦੀ, ਜਿਹੋ ਜਿਹੇ ਹਾਲਾਤ ਬਣ ਗਏ ਆ। ਬਹੁਤ ਜ਼ਿਆਦੇ ਬਹੁਤ ਜ਼ਿਆਦੇ ਚੋਇਆ ਰਾਤ, ਤੇ ਮੋਟਰਾਂ ਮੋਟਰਾਂ ਦੇ ਪਾਣੀ ਪੈ ਗਿਆ, ਛਾਨਣੇ ਛੁਨਣੇ ਗਿੱਲੇ ਹੋ ਗਏ ਇੱਕ ਵਾਰੀ। ਤੇ ਸਾਰਾ ਕੁਛ ਇੱਕ ਵਾਰੀ ਸਾਰਾ ਸੁਕਾ ਕੇ ਕੰਮ ਚੱਲਣਾ, ਤੇ ਗੁਰੂ ਰਾਮਦਾਸ ਕਿਰਪਾ ਹੀ ਰੱਖਣ। ਤੇ ਚਾਰ ਚੁਫੇਰਾ ਹੀ ਗਿੱਲਾ, ਮਾੜਾ ਮੋਟਾ ਨਹੀਂ, ਚਾਰ ਚੁਫੇਰਾ ਹੀ। ਤੇ ਬਸ ਇੰਨਾ ਰਹਿ ਗਿਆ ਵੀ ਕਣਕ ਤੇ ਪਾਣੀ ਨਹੀਂ ਪਿਆ, ਤੇ ਬਾਕੀ ਸਾਰਾ ਗਿੱਲ ਗਲੌਰਾ ਗਿੱਲ ਗਲੌਰਾ ਗਿੱਲ ਗਲੌਰਾ ਪਾਣੀ। ਤੇ ਮੀਂਹ ਹੈ ਵੀ ਬਹੁਤ ਸੀ, ਇਹ ਵੀ ਕਿਰਪਾ ਹੀ ਆ, ਚਲੋ ਜਿਹੜਾ ਦੇਣਾ ਦਾਤੇ ਨੇ ਉਹੀ ਦੇਣਾ, ਪਰ ਮੀਂਹ ਵੀ ਨਹੀਂ ਜਾਇਜ਼ ਸੀਗਾ। ਤੇ ਜਿਹੜਿਆਂ ਘਰਾਂ ਤੇ ਗਰੀਬਾਂ ਦੇ ਘਰਾਂ 'ਚ ਬਈ ਚੋਇਆ, ਆਪਣਾ ਤਾਂ ਚਲੋ ਆਪਾਂ ਦੋ ਦਿਨ 'ਚ ਹੋਰ ਐਡਜਸਟਮੈਂਟ ਕਰ ਲਾਂਗੇ, ਤੇ ਜਿਹੜਾ ਗਰੀਬਾਂ ਦੇ ਘਰਾਂ 'ਚ ਚੋਇਆ ਉਹਨਾਂ ਦਾ ਬੜਾ ਬੁਰਾ ਹਾਲ ਹੋਊਗਾ, ਜਿਨ੍ਹਾਂ ਨੇ ਛੱਤਾਂ ਦੇ ਚੱਕੀ 'ਚ ਵੀ ਪਾਣੀ ਪੈ ਗਿਆ। ਆ ਦੇਖੋ, ਚਾਰ ਚੁਫੇਰੇ ਪਾਣੀ ਹੀ ਪਾਣੀ, ਪਾਣੀ ਹੀ ਪਾਣੀ ਹੋਇਆ ਪਿਆ। ਤੇ ਆ ਵੀ ਸਾਰੇ ਸਾਰੇ ਪਾਣੀ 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 ਆ। ਦੋ ਦਿਨ ਤਾਂ ਚੱਕੀ ਦਾ ਕੰਮ ਬੰਦ ਰਹੂਗਾ ਜੀ। ਜਿਹੜਾ ਆਟਾ ਗਿੱਲਾ ਹੋ ਗਿਆ ਸੀਗਾ ਬਈ ਰਾਤ ਮੀਂਹ ਜ਼ਿਆਦੇ ਕਰਕੇ, ਇਹ ਹੁਣ ਇਹ ਬੇਕਾਰ ਹੋ ਗਿਆ। ਤੇ ਬਾਕੀ ਸਾਰਾ ਲਗਭਗ ਇਹ ਤੇ ਪਿਆ ਤਾਂ ਕੁਛ ਨਹੀਂ, ਸਾਨੂੰ ਇਹ ਵੀ ਛਾਣ ਲੱਗੀ ਇਹਨੂੰ, ਨੁਕਸਾਨ ਨਾ ਹੋਵੇ। ਮਲਟੀਗ੍ਰੇਨ ਆਟਾ ਜੀ ਬਿਲਕੁਲ ਬੈਸਟ ਆ, ਹੁੰਦਾ ਕੁਛ ਨਹੀਂ, ਪਰ ਫਿਰ ਵੀ ਸਾਨੂੰ ਇਹ ਵੀ ਕਿਸੇ ਦੇ ਘਰੇ ਜਾਣਾ ਤੇ ਕਿਸੇ ਦੇ ਪੇਟ ਨਾਲ ਖਿਲਵਾੜ ਨਹੀਂ ਕਰਨਾ ਆਪਾਂ। ਗੁਰੂ ਰਾਮਦਾਸ ਕਿਰਪਾ ਹੀ ਰੱਖਣ। ਬਹੁਤ ਜ਼ਿਆਦੇ ਮੀਂਹ ਆ, ਬਹੁਤ ਜ਼ਿਆਦੇ ਨਜਾਇਜ਼, ਸਾਰੀ ਛੱਤ ਚੋ ਗਈ ਆ। ਤੇ ਜਿਹੜੇ ਬੰਦੇ ਗਰੀਬ ਆ, ਜਿਹੜੇ ਬੰਦੇ ਦਿਹਾੜੀਦਾਰ ਆ, ਉਹਨਾਂ ਦਾ ਹਾਲ ਕੀ ਹੋਇਆ ਉਹ ਮੈਨੂੰ ਤਾਂ ਡਰ ਉਹ ਸੋਚ ਕੇ ਉਹ ਲੱਗੀ ਜਾਂਦਾ। ਇਹ ਤੇ ਹੁਣ ਅਸੀਂ ਤਾਂ ਐਡਜਸਟਮੈਂਟ ਕਰਾਂਗੇ, ਦੇਖਦੇ ਆ ਤਾਂ ਕਾਗਜ਼ ਕੂਗਜ਼ ਪਾਉਂਦੇ ਆ ਉੱਤੇ ਕੁਛ ਨਾ ਕੁਛ। ਕਾਗਜ਼ ਪਾ ਦੀ ਇਹਨਾਂ ਨੇ ਸਾਰੇ ਲਿਆ ਕੇ ਨਾ ਉੱਤੇ, ਵੀ ਜਿਹੜਾ ਹੁਣ ਆਊ ਹੁਣ ਤਾਂ ਨਾ ਖਤਰਾ ਹੋਊ, ਪਰ ਰਾਤ ਵਾਲਿਆਂ ਦਾ ਲੈਂਟਰ ਚੋਣ ਲਾ ਦੇ।
ਸੀ ਰਚਮਾ ਵੇ ਆਣਾ ਮੀਂਹ।
ਆਪਣੇ ਛੱਤ ਚੋ ਗਈ ਸਾਰੀ ਘਰੇ,
ਸਾਰੇ ਬੰਦੇ ਦੀ ਆਪਣੇ ਦੀ ਛੱਤ ਕਿੰਨੀ ਚੋਈ ਹੈ।
ਸਾਰਿਆਂ ਦੀ ਚੋਈ ਵੀ ਛੱਤ ਨਾ।